ਤੁਸੀਂ ਦੇਖ ਰਹੇ ਹੋ DainikSavera TV।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ 28,51,000 ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ SMS ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ 1100 ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਮੈਂ ਹਾਂ ਸੰਦੀਪ ਸ਼ਰਮਾ। ਸੋ ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਵਿਖੇ ਇੱਕ ਇਸ ਤਰ੍ਹਾਂ ਦੇ ਵੈਦ ਹੈ ਜਿਹੜੇ ਆਮ ਜਿਹੜੇ ਲੋਕ ਹੁੰਦੇ ਨੇ, ਅੱਖਾਂ ਦੀ ਜਿਹੜੀ ਰੋਸ਼ਨੀ ਘੱਟ ਹੈ ਜਾਂ ਕਿਸੇ ਦੀ ਕਾਲਾ ਮੋਤੀ ਜਾਂ ਚਿੱਟਾ ਮੋਤੀ ਪ੍ਰੋਬਲਮ ਆਉਂਦੀ ਹੈ, ਤਾਂ ਕਿਤੇ ਨਾ ਕਿਤੇ ਇਹ ਲੁਧਿਆਣਾ ਦੇ ਵੈਦ ਹਰਜੀਤ ਸਿੰਘ ਨੂੰ ਇਹ ਬਖਸ਼ ਹੈ ਕਿ ਉਹ ਜਿਹੜੇ ਆਮ ਜਿਹੜੇ ਲੋਕਾਂ ਨੂੰ, ਉਹਨਾਂ ਲੋੜਵੰਦ ਮਰੀਜ਼ਾਂ ਨੂੰ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਦਿੰਦੇ ਆ। ਤਾਂ ਉਹ ਬਾਬਾ ਦੀਪ ਸਿੰਘ ਜੀ ਦੀ ਵੀ ਇੱਕ ਕਿਰਪਾ ਹੈਗੀ ਉਹਨਾਂ ਦੇ ਉੱਪਰ। ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਜਿਹੜੀ ਦਵਾਈ ਹੈ ਉਹ ਮਰੀਜ਼ਾਂ ਦੇ ਵੀ ਕਾਫੀ ਅਸਰ ਕਰਦੀ ਹੈ ਤੇ ਕੁਛ ਹੀ ਦਿਨਾਂ 'ਚ ਜਿਹੜੀ ਚਿੱਟਾ ਮੋਤੀ ਹੈ, ਕਾਲਾ ਮੋਤੀ ਪ੍ਰੋਬਲਮ ਆਉਂਦੀ ਹੈ, ਉਹ ਤਾਂ ਦੂਰ ਹੁੰਦਾ ਹੀ ਹੁੰਦਾ। ਇਸ ਦੇ ਨਾਲ ਹੀ ਜਿਹੜੀ ਨਿਗਾਹ ਦੀ ਮੁਸ਼ਕਲ ਪ੍ਰੋਬਲਮ ਆਉਂਦੀ ਹੈ, ਐਨਕਾਂ ਦੀ ਜਿਹੜੀ ਲੱਗਦੀਆਂ ਉਹ ਵੀ ਛੁੱਟ ਜਾਂਦੀਆਂ, ਦੂਰ ਹੋ ਜਾਂਦੀਆਂ। ਤਾਂ ਇਹ ਤੁਸੀਂ ਤਸਵੀਰਾਂ ਦਾ ਦੇਖ ਸਕਦੇ ਹੋ, ਲੁਧਿਆਣਾ ਦੇ ਵੈਦ ਹਰਜੀਤ ਸਿੰਘ ਹੈ, ਜਿੱਥੇ ਇਹ ਬਾਬਾ ਦੀਪ ਸਿੰਘ ਨਗਰ ਦਾ ਇਹ ਏਰੀਆ, ਜਿੱਥੇ ਹਰ ਸ਼ਨੀਵਾਰ ਵੈਦ ਹਰਜੀਤ ਸਿੰਘ ਵੱਲੋਂ ਇਹ ਜਿਹੜੀ ਨਿਸ਼ੁਲਕ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਆਮ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਨਿਗਾਹ ਕਾਫੀ ਜਿਹੜੀ ਵੀਕ ਹੋ ਜਾਂਦੀ ਹੈ। ਤੁਹਾਨੂੰ ਦੱਸਦੀ ਕਿ ਆਮ ਬੜੇ ਵੱਡੇ ਵੱਡੇ ਹਸਪਤਾਲ ਲੈ ਗਏ, ਉਹ ਲੱਖਾਂ ਰੁਪਏ ਲੈ ਕੇ ਆਪਰੇਸ਼ਨ ਦੀ ਗੱਲ ਕਰ ਦਿੰਦੇ ਆ ਤੇ ਕਾਫੀ ਦੇਰ ਤੱਕ ਆਮ ਬੜੇ ਲੋਕਾਂ ਨੂੰ ਘਰ ਦੇ ਵਿੱਚ ਤਕਰੀਬਨ 40 ਦਿਨ ਵੀ ਘਰ 'ਚ ਬੈਠ ਕੇ ਉਸ ਦਾ ਇਲਾਜ ਕਰਾਉਣਾ ਪੈਂਦਾ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਵੈਦ ਹਰਜੀਤ ਸਿੰਘ ਹੈਗੇ ਆ, ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਇਹ ਨਿਸ਼ੁਲਕ ਦਵਾਈ ਦੇ ਦਿੱਤਾ, ਉਹਦਾ ਅਸਰ ਵੀ ਆਮ ਜਿਹੜੇ ਕਾਫੀ ਕਾਫੀ ਦੇਰ ਤੋਂ ਇਹ ਦਵਾਈ ਦੇ ਰਹੀ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੱਥੋਂ ਆਏ ਤੁਸੀਂ ਜੀ?
ਇੱਥੇ ਉਰੇ ਹੀ ਆ ਨਾ।
ਦਵਾਈ ਲੈਣ ਆਏ ਹੋ ਅੱਖਾਂ ਦੀ?
ਹਾਂਜੀ।
ਅੱਗੇ ਵੀ ਕਦੀ ਆਏ ਸੀ ਤੁਸੀਂ?
ਹਾਂਜੀ, ਕਈ ਹਫ਼ਤੇ ਹੋ ਗਏ ਸਾਨੂੰ ਲਿਜਾਂਦਿਆਂ ਨੂੰ।
ਤੇ ਅਸਰ ਕਰਦੀ ਦਵਾਈ ਕਾਫੀ?
ਹਾਂਜੀ।
ਨਿਸ਼ੁਲਕ ਦਿੰਦੇ ਵੈਦ ਜੀ, ਬਿਲਕੁਲ ਫ੍ਰੀ ਦਿੰਦੇ ਆ।
ਹਾਂਜੀ। ਹਾਂਜੀ।
ਕਿਸ ਤਰ੍ਹਾਂ ਦੀ ਤੁਹਾਨੂੰ ਕੀ ਪ੍ਰੋਬਲਮ ਸੀ?
ਅੱਖਾਂ 'ਚ ਥੋੜ੍ਹੀ ਨਿਗਾਹ ਘੱਟ ਸੀਗੀ, ਮੈਂ ਕਿਹਾ ਚੱਲ ਵੀ ਪਾ ਲੈਂਦੇ, ਹੁਣ ਤਾਂ ਸਾਰੇ ਪਾਈ ਜਾਂਦੇ ਦੇਖੋ ਤੇ ਹਾਂਜੀ, ਸਾਰੇ।
ਸਾਰੇ ਆ, ਠੀਕ ਹੈ। ਭਾਈ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਲੁਧਿਆਣਾ ਤੋਂ ਹੀ ਆ ਜੀ।
ਕਿਸ ਤਰ੍ਹਾਂ ਕਿਹੜੀ ਦਵਾਈ ਲੈਣੀ ਸੀ? ਕੀ ਪ੍ਰੋਬਲਮ ਸੀ ਤੁਹਾਨੂੰ?
ਚਿੱਟਾ ਮੋਤੀਆ।
ਅੱਛਾ ਜੀ, ਤੇ ਪਹਿਲਾਂ ਵੀ ਤੁਸੀਂ ਆਏ ਕਿ ਪਹਿਲੇ ਵਾਰੀ ਆਏ ਤੁਸੀਂ?
ਨਾ, ਅੱਗੇ ਆਇਆ ਸੀ
ਤੇ ਅਸਰ ਹੋ ਰਿਹਾ ਦਵਾਈ ਦਾ ਕਿ ਲੈਤੀ ਸੀ?
ਚੱਲ ਰਿਹਾ।
ਬਿਲਕੁਲ ਫ੍ਰੀ ਦਿੰਦੇ ਆ?
ਨਹੀਂ, ਮੈਂ ਪੈਸੇ ਵਾਲੇ ਲੈ ਕੇ ਜਾਂਦਾ।
ਫ੍ਰੀ ਤੁਸੀਂ ਦੋ ਪੈਸੇ ਵੀ ਲੈਂਦੇ ਹੋ?
ਨਾ, ਪੈਸੇ ਵਾਲੇ ਲੈ ਕੇ ਜਾਈਦੇ, ਫ੍ਰੀ ਵਾਲੇ ਨਹੀਂ।
ਅੱਛਾ, ਉਹਦਾ ਫ੍ਰੀ ਵੀ ਦਿੰਦੇ ਵੈਦ ਜੀ ਇਹ?
ਹਾਂ, ਫ੍ਰੀ ਦਿੰਦੇ।
ਠੀਕ ਹੈ। ਸੋ
ਤੇ ਕਿੰਨੇ ਕੁ ਚਿਰ ਦੇ ਵਿੱਚ ਠੀਕ ਹੁੰਦਾ ਜੀ?
ਤੁਹਾਨੂੰ ਪਤਾ ਤਾਂ ਦੱਸਿਆ ਤੁਹਾਨੂੰ ਕਿ ਠੀਕ ਹੁੰਦੇ ਆ।
ਨਹੀਂ, ਮੈਂ ਪੁੱਛਿਆ ਹੀ ਨਹੀਂ।
ਸੋ ਜਿਹੜੇ ਮਰੀਜ਼ ਆਉਂਦੇ ਆ, ਜਿਹੜੀ ਚਿੱਟੇ ਮੋਤੀਆਂ ਅੱਖਾਂ ਦੇ ਮੋਤੀ, ਗੱਲਬਾਤ ਕਰਦੇ ਆ।
ਠੀਕ ਆ, 10-12 ਸਾਲ ਦਾ ਬੱਚਾ ਲੈ ਸਕਦਾ?
ਕਿੱਥੋਂ ਆਏ ਤੁਸੀਂ ਜੀ?
ਹਾਂਜੀ, ਲੁਧਿਆਣੇ ਤੋਂ, ਸ਼ਿਮਲਾਪੁਰੀ ਤੋਂ।
ਇਹ ਕੀ ਪ੍ਰੋਬਲਮ ਤੁਹਾਨੂੰ?
ਚਿੱਟਾ ਮੋਤੀਆ।
ਅੱਗੇ ਵੀ ਪਹਿਲੀ ਵਾਰੀ ਆਏ ਕਿ ਅੱਗੇ ਵੀ ਆਏ?
ਦੂਰ ਦੀ ਨਿਗਾਹ, ਪਹਿਲੀ ਵਾਰ ਆਏ ਹਾਂ।
ਅੱਗੇ ਪਹਿਲੀ ਵਾਰੀ ਆਏ ਸੀ? ਪਹਿਲੇ।
ਪਹਿਲੀ ਵਾਰ ਆਏ ਹਾਂ, ਹਾਂਜੀ।
ਤੇ ਕਿੱਥੇ ਤੁਹਾਨੂੰ ਦੱਸ ਪਾਈ ਸੀ ਕਿਸੇ ਕਿ ਤੁਹਾਨੂੰ ਪਤਾ ਲੱਗਾ?
ਦੱਸ ਪਾਈ ਸੀ ਸਾਨੂੰ, ਲੋਕਾਂ ਤੋਂ ਪਤਾ ਲੱਗਿਆ।
ਫ੍ਰੀ ਦਵਾਈ ਮਿਲਦੀ ਹੈ ਇੱਥੇ?
ਅੱਜ ਪਹਿਲੇ ਦਿਨ ਆਏ ਹਾਂ, ਹਾਂਜੀ।
ਤੋ ਤੁਸੀਂ ਇਹ ਜਗ੍ਹਾ ਦਾ ਰਸ਼ ਦੇਖ ਸਕਦੇ ਹੋ ਵੀ ਕਿੰਨਾ ਜਿਹੜੇ ਆਮ ਜਿਹੜੇ ਜਨਤਾ ਇੱਥੇ ਆਉਂਦੀ ਹੈ, ਜਿਹਨਾਂ ਨੂੰ ਨਿਗਾਹ ਦੀ ਪ੍ਰੋਬਲਮ ਹੁੰਦੀ ਹੈ, ਅੱਖਾਂ ਦੀ ਜਿਹੜੀ ਐਨਕਾਂ ਹੁੰਦੀਆਂ ਦੂਰ ਦੀਆਂ ਨੇੜੇ ਦੀ, ਉਹ ਵੀ ਅੱਖਾਂ ਦੇ ਚਸ਼ਮੇ ਹੁੰਦੇ ਆ, ਉਹ ਵੀ ਉਤਰ ਜਾਂਦੇ ਆ। ਤੇ ਕਿਤੇ ਨਾ ਕਿਤੇ ਵੈਦ ਹਰਜੀਤ ਸਿੰਘ ਦੀ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਇਸ ਤੋਂ ਪਹਿਲਾਂ ਜਿਹੜੇ ਸਿਹਤ ਤੋਂ ਲਾਈਨਾਂ 'ਚ ਲੱਗ ਜਾਂਦੇ ਆ ਤੇ ਇਹਨਾਂ ਨੂੰ ਟੋਕਨ ਵਗੈਰਾ ਮਿਲਦੇ ਆ। ਟੋਕਨ ਤੇ ਬਾਅਦ ਹੀ ਇਹਨਾਂ ਲੋਕਾਂ ਦੀ ਜਿਹੜੀ ਵਾਰੀ ਆਉਂਦੀ ਹੈ। ਤੇ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਅੰਦਰ ਜਾਣ ਦੀ। ਤਾਂ ਜਿਹੜੇ ਲੋਕ ਹੈਗੇ ਆ ਕਾਫੀ ਦੂਰ ਦਰਾਡੇ ਤੋਂ ਆਉਂਦੇ ਆ ਤੇ ਜਿਹੜੀ ਇਹ ਦਵਾਈ ਹੁੰਦੀ ਹੈ, ਇਹ ਅੱਖਾਂ 'ਚ ਦਵਾਈ ਪਾਉਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਹੈ ਮਰੀਜ਼ ਹੈ ਅੰਦਰ ਜਿਹੜੇ ਕਾਫੀ ਦੂਰ ਤੋਂ ਆਉਂਦੇ ਆ, ਇਹ ਸਾਹਮਣੇ ਇੱਥੇ ਬੈਠਦੇ ਆ। ਤਾਂ ਇਸ ਜਗ੍ਹਾ ਤੇ ਆ ਕੇ ਇਹ ਸਾਰੇ ਦਵਾਈ ਜਿਹੜੀ ਮਿਲਦੀ ਹੈ ਅੱਖਾਂ ਦੀ। ਬਾਬੇ, ਕਿੱਥੋਂ ਆਏ ਤੁਸੀਂ?
ਨਿਹਾਲ ਸਿੰਘ ਵਾਲੇ ਤੋਂ ਜੀ।
ਨਿਹਾਲ ਸਿੰਘ ਵਾਲੇ ਤੋਂ, ਮੋਗੇ ਤੋਂ ਅੱਗੇ ਆਏ ਜੀ।
ਹਾਂਜੀ।
ਤੇ ਕੀ ਪ੍ਰੋਬਲਮ ਹੈ ਜੀ?
ਅੱਖਾਂ ਦੀ ਨਿਗਾਹ ਚਿੱਟਾ ਮੋਤੀਆ ਘੱਟ ਗਈ, ਧੁੰਦਲਾ ਦਿਖਦਾ ਬਾਹਲਾ, ਧੁੰਦ ਦਿਖਦੀ ਹੈ ਜੀ।
ਅੱਛਾ ਜੀ, ਕਦੇ ਅੱਗੇ ਤੁਸੀਂ ਡਾਕਟਰ ਨੂੰ ਦਿਖਾਇਆ ਸੀ ਕਿਤੇ ਅੱਗੇ?
ਹਾਂਜੀ। ਅੱਗੇ ਚਿੱਟਾ ਮੋਤੀਆ ਦਿਖਾਇਆ ਸੀਗਾ ਡਾਕਟਰ ਨੂੰ ਅਤੇ ਓਪਰੇਸ਼ਨ ਕਰਨ ਨੂੰ ਕਹਿੰਦੇ ਸੀ, ਲੈਂਜ ਪਾਉਣ ਨੂੰ, ਪਾਏ ਨਹੀਂ ਹਜੇ।
ਅੱਛਾ ਜੀ। ਅੱਛਾ, ਆਪਰੇਸ਼ਨ ਦੇ ਕਾਫੀ ਪੈਸੇ ਲੱਗਦੇ ਮੰਗਦੇ ਹੋਣੇ ਫਿਰ?
ਪਤਾ ਹੀ ਨਹੀਂ ਕਿੰਨੇ ਕਹਿਣਗੇ ਜੀ, ਉਹ ਸ਼ੂਗਰ ਵੱਧ ਜਾਂਦੀ ਉਦੋਂ ਫਿਰ।
ਅੱਛਾ ਜੀ, ਕਾਫੀ ਦਿੱਕਤਾਂ ਵੀ ਆਉਂਦੀਆਂ।
ਹਾਂਜੀ।
ਤੇ ਇੱਥੇ ਤੁਹਾਨੂੰ ਦੱਸ ਪਾਈ ਕਿਸੇ ਨੇ ਕਿ ਤੁਹਾਨੂੰ ਪਤਾ ਲੱਗਿਆ ਸੀ?
ਇਹ ਫੋਨ 'ਤੇ ਵੀਡੀਓ ਦੇਖੀ ਸੀਗੀ ਅਤੇ ਉਹ 'ਤੇ ਪਤਾ ਲੱਗਿਆ।
ਅੱਛਾ ਜੀ, ਤੇ ਪਹਿਲੀ ਵਾਰੀ ਆਏ ਹੋ?
ਹਾਂ, ਪਹਿਲੀ ਵਾਰ ਜੀ।
ਪਤਾ ਤੁਹਾਨੂੰ ਪਤਾ ਹੀ ਦਵਾਈ ਇੱਥੇ ਫ੍ਰੀ ਵੀ ਮਿਲਦੀ, ਦਵਾਈ ਇੱਥੇ ਸੇਵਾ ਵੀ ਕਰਦੇ ਆ,
ਹਾਂਜੀ, ਵਿੱਚ ਲਿਖਿਆ ਹੋਇਆ, ਨੈਟ 'ਤੇ ਲਿਖਿਆ ਸਾਰਾ ਕੁਛ।
ਫ੍ਰੀ ਕਰਦੇ ਵੀ ਬਾਬਾ ਜੀ ਦੀਪ ਸਿੰਘ ਦੀ ਕਿਰਪਾ ਹੈਗੀ ਹੈ ਜਿਹਦਾ ਫ੍ਰੀ ਦਵਾਈ ਦਿੰਦੇ ਆ।
ਹਾਂਜੀ ਹਾਂਜੀ, ਕਿਰਪਾ ਹੋ ਜੀ, ਬਸ ਠੀਕ ਹੈ, ਸਾਰਾ ਕੁਛ ਠੀਕ ਆ ਜੀ।
ਕਿੱਥੋਂ ਆਏ ਬਾਈ?
ਮੈਂ ਨੋਕਲੀ।
ਅੱਛਾ, ਦਵਾਈ ਲੈਣਾ ਸੀ ਅੱਖਾਂ ਦੀ, ਕਿਸ ਤਰ੍ਹਾਂ ਲੱਗਦੀ ਹੋਈ?
ਹਾਂਜੀ ਹਾਂਜੀ।
ਬੜੀ ਕਿਰਪਾ ਬਾਬਾ ਜੀ।
ਨਹੀਂ, ਮੈਂ ਪਹਿਲੀ ਵਾਰ ਆਇਆ, ਮੇਰਾ ਰਿਸ਼ਤੇਦਾਰ ਲੈ ਕੇ ਗਿਆ ਸੀਗਾ ਅਤੇ ਉਹ ਕਹਿੰਦੇ ਵੀ ਸਾਨੂੰ ਫਰਕ ਆ ਅਤੇ ਮੇਰੇ ਵੀ ਅੱਖਾਂ 'ਚ ਜਲਨ ਹੁੰਦੀ ਸੀਗੀ ਅਤੇ ਮੈਂ ਕਿਹਾ ਮੈਂ ਵੀ ਵਰਤ ਕੇ ਦੇਖਦੀ ਹਾਂ।
ਅੱਛਾ ਜੀ, ਅੱਛਾ ਜੀ। ਹੂੰ ਹੂੰ ਨਹੀਂ, ਇਸ ਤੋਂ ਪਹਿਲਾਂ ਤੁਸੀਂ ਅੱਗੇ ਪਹਿਲਾਂ ਵੱਡੇ ਡਾਕਟਰ ਨੂੰ ਦਿਖਾਇਆ ਸੀ?
ਕਹਿੰਦੇ ਆ ਵੀ ਸੈੱਟ ਆ ਦਵਾਈ। ਨਹੀਂ, ਡਾਕਟਰ ਨੂੰ ਨਹੀਂ ਕਿਸੇ ਨੂੰ, ਨਾ ਨਾ।
ਕਿਸੇ ਦਿਖਾਇਆ ਨਹੀਂ। ਸੋ ਕਈਆਂ ਨੂੰ ਦੱਸ ਪਾਈ ਜਾਂਦੀ ਹੈ, ਜਿਹੜੇ ਲੋਕ ਦਵਾਈ ਲੈਣ ਆਉਂਦੇ ਆ, ਰਿਸ਼ਤੇਦਾਰ ਆਉਂਦੇ ਆ, ਸਗੇ ਸੰਬੰਧੀ ਆ, ਹੋਰ ਦੋਸਤ ਆਉਂਦੇ, ਤਾਂ ਕਿਤੇ ਨਾ ਕਿਤੇ ਦੱਸਦੀ ਕਿ ਇਹ ਦਵਾਈ ਜਿਹੜੀ ਪਾਈ ਜਾਂਦੀ ਹੈ ਫ੍ਰੀ, ਇਹ ਸੇਵਾ ਹੁੰਦੀ ਹੈ ਜਿਹੜੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਇਹ ਸੇਵਾ ਦਿੱਤੀ ਗਈ ਹੈ। ਤਾਂ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਵੈਦ ਹਰਜੀਤ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਆਮ ਲੋਕਾਂ ਦੀਆਂ, ਦਵਾਈ ਫ੍ਰੀ ਸੇਵਾ ਲੱਗੀ ਹੋਈ ਹੈ। ਆਮ ਤੇ ਵੱਡੇ ਵੱਡੇ ਹਸਪਤਾਲ ਦੇ ਵਿੱਚ ਪਰਚੀ ਕਟਾਉਣ ਵਾਸਤੇ ਵੀ ਇੰਨੀ ਲੰਬੀ ਲਾਈਨਾਂ ਨਹੀਂ ਲੱਗਦੀਆਂ ਜਿੰਨੀਆਂ ਤੁਹਾਡੇ ਇੱਥੇ ਲੱਗੀਆਂ। ਕੀ ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਛਤਰ ਛਾਇਆ ਜਾਂ ਪੁਸ਼ਤੈਨੀ ਇਹ ਜਿਹੜੀ ਤੁਹਾਨੂੰ ਗੁੜ੍ਹਤੀ ਮਿਲੀ ਉਸ ਤੁਹਾਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ, ਅਤੇ ਮੈਂ DainikSavera channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਇਹ ਸਾਡੇ ਤੱਕ ਪਹੁੰਚੇ, ਜਿਨ੍ਹਾਂ ਨੂੰ ਸਾਡੇ ਬਾਰੇ ਕੁਛ ਪਤਾ ਲੱਗਿਆ, ਛੋਟੇ ਦਾਸ ਬਾਰੇ ਪਤਾ ਲੱਗਿਆ ਅਤੇ ਉਹ ਸਾਡੇ ਤੱਕ ਪਹੁੰਚ ਚੁੱਕੇ ਨੇ, ਅਤੇ ਉਹਨਾਂ ਦਾ ਧੰਨਵਾਦ ਹੈ। ਅਤੇ ਮੈਂ ਹਾਂਜੀ ਇਹੀ ਗੱਲ ਕਹੂੰਗਾ ਜੀ ਸਭ ਤੋਂ ਪਹਿਲਾਂ ਵੀ ਇਹ ਜਿਹੜੀ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ ਓ ਆ, ਠੀਕ ਹੈ ਜੀ। ਕਿਉਂਕਿ ਦੇਖੋ ਹਜ਼ਾਰਾਂ ਅਤੇ ਲੱਖਾਂ ਡਾਕਟਰ ਬੈਠੇ ਨੇ ਜਿਹੜੇ ਦਵਾਈਆਂ ਦੇ ਰਹੇ ਨੇ ਅੱਖਾਂ ਦੀਆਂ ਜਾਂ ਆਪਰੇਸ਼ਨ ਕਰ ਰਹੇ ਜਾਂ ਕੁਛ ਹੋਰ ਵੀ ਆ, ਪਰ ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਇੱਕ ਇਹ ਕਿਰਪਾ ਵਾ, ਇਹ ਇੱਕ ਛੋਟੀ ਸਾਡੇ ਕੋਲ ਸ਼ੀਸ਼ੀ ਹੈ, ਇਹ ਅੰਮ੍ਰਿਤ ਦਾ ਕੰਮ ਕਰ ਰਹੀ ਹੈ। ਲੋਕ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ, ਕਹਿੰਦੇ ਅੰਮ੍ਰਿਤ ਹੈ, ਅੰਮ੍ਰਿਤ ਕਹਿ ਰਹੇ ਨੇ, ਪਰ ਰਿਜ਼ਲਟ ਸੁਪਰ ਦੁਪਰ ਆ ਰਹੇ ਨੇ।
ਦਵਾਈ ਨਹੀਂ, ਅੰਮ੍ਰਿਤ ਹੈ।
ਇਹ ਨਿੱਕੀ ਜਿਹੀ ਦਵਾਈ ਇੱਕ ਚੀਜ਼ 'ਤੇ ਕੰਮ ਨਹੀਂ ਕਰਦੀ, ਇਹਦੇ ਕੰਮ ਇੱਦਾਂ ਦੇ ਨੇ ਜਿਵੇਂ ਮੰਨ ਲਓ ਕਿ ਜਿਵੇਂ ਸਭ ਤੋਂ ਵੱਡੀ ਸਮੱਸਿਆ ਅੱਜ ਆ ਰਹੀ ਚਿੱਟਾ ਮੋਤੀਆ, ਕਾਲਾ ਮੋਤੀਆ, ਕੋਈ ਦੂਰ ਦੀ ਨਿਗਾਹ ਘੱਟ, ਨੇੜੇ ਦੀ ਘੱਟ, ਅੱਖਾਂ 'ਚ ਕੋਈ ਪਾਣੀ ਆਉਣਾ, ਕੋਈ ਜਾਲਾ ਆਉਣਾ, ਧੁੰਦਲਾਪਨ ਆਉਣਾ, ਅੱਖਾਂ 'ਚ ਖਾਰਸ਼ ਆਉਣੀ, ਡਰਾਈਨੈਸ, ਚਿਪਚਿਪਾ, ਰੈਡਨੈਸ, ਅੱਖਾਂ ਬਲਰ ਹੋਣੀਆਂ, ਜਾਂ ਕੋਈ ਚੀਜ਼ ਪੜ੍ਹਦੇ ਹਾਂ ਲਿਖਦੇ ਹਾਂ ਅੱਖਾਂ 'ਤੇ ਕੋਈ ਭਾਰ ਪੈ ਜਾਂਦਾ, ਕੋਈ ਦਬਾਅ ਪੈ ਜਾਂਦਾ, ਠੀਕ ਹੈ ਜੀ।
ਜੀ ਜੀ ਜੀ।
ਜਾਂ ਰਾਤ ਨੂੰ ਕਹਿੰਦੇ ਕਈ ਸਮੱਸਿਆ ਆਉਂਦੀ, ਲਾਈਟਾਂ ਵਗੈਰਾ ਅੱਖਾਂ 'ਚ ਪੈਂਦੀਆਂ ਨੇ ਗੱਡੀ ਚਲਾਉਂਦੇ ਸਮੇਂ ਨਾ, ਬਹੁਤ ਵੱਡੀ ਸਮੱਸਿਆ ਅੱਜ ਕੱਲ੍ਹ। ਅਤੇ ਇਹ ਉਹ ਤਾਂ ਸਾਰਿਆਂ 'ਤੇ ਹੀ ਕੰਮ ਕਰਦੀ ਆ, ਪਰ ਕਈਆਂ ਦੇ ਦਿਮਾਗ 'ਚ ਇੱਕੋ ਚੀਜ਼ ਹੁੰਦਾ ਵੀ ਇਹ ਨਿੱਕੀ ਸ਼ੀਸ਼ੀ ਸਾਰੇ ਕੰਮ ਕਿਵੇਂ ਕਰ ਦੂਗੀ, ਵੀ ਚਿੱਟਾ ਮੋਤੀਆ ਹੋਰ ਚੀਜ਼ ਹੈ, ਕਾਲਾ ਮੋਤੀਆ ਹੋਰ ਚੀਜ਼ ਹੈ। ਪਰ ਇਹ ਸਾਨੂੰ ਖੁਦ ਨਹੀਂ ਪਤਾ, ਜੋ ਅਸੀਂ ਤਿਆਰ ਕੀਤਾ ਉਹ ਲੋਕ ਕਹਿੰਦੇ ਅੰਮ੍ਰਿਤ ਤਿਆਰ ਕੀਤਾ, ਰਿਜ਼ਲਟ ਸੁਪਰ ਦੁਪਰ ਆ ਰਹੇ ਨੇ। ਸਭ ਤੋਂ ਵੱਡੀ ਗੱਲ ਵਿਸ਼ਵਾਸ, ਅਗਰ ਵਿਸ਼ਵਾਸ ਹੈ ਤਾਂ ਰਿਜ਼ਲਟ ਹੈ। ਕੋ ਕਹਿ ਸੁਣਿਆ ਨਾ ਕਹਾਵਤ ਕਹਿੰਦੇ ਆ, ਮਾਨੋ ਤੋਂ ਸ਼ੰਕਰ ਹੈ, ਨਾ ਮਾਨੋ ਤੋਂ ਕੰਕਰ ਹੈ, ਠੀਕ ਹੈ ਜੀ।
ਕੰਕਰ ਹੈ, ਬਿਲਕੁਲ ਸਹੀ ਗੱਲ।
ਉਹ ਕੰਮ ਹੈ ਜੀ, ਜੇ ਵਿਸ਼ਵਾਸ ਹੈਗਾ ਤਾਂ ਸਭ ਕੁਝ ਸਹੀ ਹੈ, ਜੇ ਵਿਸ਼ਵਾਸ ਨਹੀਂ ਤਾਂ ਕੁਛ ਵੀ ਨਹੀਂ ਸਹੀ ਹੈਗਾ। ਸਭ ਤੋਂ ਪਹਿਲੀ ਗੱਲ, ਕਿਸੇ ਨੂੰ ਮਾਂ ਬਾਦੀ ਅਤੇ ਕਿਸੇ ਨੂੰ ਸਵਾਦੀ।
ਵੱਡੇ ਵੱਡੇ ਡਾਕਟਰਾਂ ਤੋਂ ਐਸੇ ਕੇਸ ਹੋ ਜਾਂਦੇ ਆ, ਲੱਖਾਂ ਰੁਪਈਆ ਲਾ ਕੇ ਬੰਦਾ ਡੈੱਡ ਹੋ ਜਾਂਦਾ, ਉਹੀ ਡਾਕਟਰ ਹਜ਼ਾਰਾਂ ਵਿੱਚ ਉਹ ਬੰਦੇ ਨੂੰ ਠੀਕ ਕਰ ਦਿੰਦਾ। ਪ੍ਰੋਬਲਮ ਵੀ ਉਹੀ, ਸਭ ਕੁਛ ਉਹੀ, ਪਰ ਇੱਕ ਵਿਸ਼ਵਾਸ ਹੋਣਾ ਚਾਹੀਦਾ। ਸਾਡੇ ਕੋਲ ਦੁਨੀਆ ਦੂਰੋਂ ਦੂਰੋਂ ਚੱਲ ਕੇ ਆ ਰਹੀ ਆ, ਦੇਸ਼ਾਂ ਵਿਦੇਸ਼ਾਂ ਚੱਲ ਕੇ ਆ ਰਹੀ ਆ, ਕਿਰਪਾ ਬਾਬਾ ਦੀਪ ਸਿੰਘ ਦੀ ਆ। ਨਿਮਾਣੇ ਦਾਸ ਦੀ ਸੋਭਾ ਉੱਦਾਂ ਹੀ ਹੋਈ ਜਾ ਰਹੀ ਹੈ।
ਇਹ ਕਿਸ ਤਰ੍ਹਾਂ ਤੁਹਾਨੂੰ ਇਹ ਲੱਗਿਆ ਵੀ ਇਹ ਫ੍ਰੀ ਸੇਵਾ ਕਰਨੀ, ਜਾਂ ਕਿ ਅੱਖਾਂ ਦਾ ਇਲਾਜ ਬੜਾ ਮਹਿੰਗਾ ਆ, ਪਰ ਦਵਾਈਆਂ ਬੜੀ ਮਹਿੰਗੀ, ਆਪਰੇਸ਼ਨ ਬੜੇ ਮਹਿੰਗੇ ਹੁੰਦੇ ਆ, ਤੁਸੀਂ ਵੀ ਫੀਸ ਰੱਖ ਸਕਦੇ ਸੀ, ਚਲੋ ਠੀਕ ਹੈ ਰੱਖੀ ਵੀ ਹੋਊਗੀ ਜਾਂ ਪਤਾ ਨਹੀਂ, ਲੇਕਿਨ ਤੁਸੀਂ ਫ੍ਰੀ ਸੇਵਾ ਲਗਾਤੀ ਹੈ। ਕੀ ਲੱਗਿਆ ਵੀ ਇਹ ਸੇਵਾ ਤੁਹਾਨੂੰ ਪਰਿਵਾਰ ਨੇ ਕਹੀ ਹੈ, ਤੁਹਾਡੇ ਮਨ 'ਚ ਆਈ ਹੈ ਕਿਸ ਤਰ੍ਹਾਂ?
ਜੇ ਮੈਂ ਤੁਹਾਨੂੰ ਆਪਣੀ ਛੋਟੀ ਜਿਹੀ ਦਿਲ ਦੀ ਗੱਲ ਦੱਸਾਂ ਤੇ ਅੱਜ ਸੁਣ ਲਓ। ਜਦੋਂ ਅਸੀਂ ਆਪਣੇ ਬਜ਼ੁਰਗਾਂ ਦਾ, ਚਲੋ ਇਹ ਸਾਡੇ ਫਾਰਮੂਲੇ ਚੱਲ ਰਹੇ, ਕੰਮ ਚੱਲ ਰਹੇ ਨੇ ਨਾ ਜੀ, ਅਤੇ ਜੇ ਮੈਂ ਛੋਟੀ ਜਿਹੀ ਗੱਲ ਦੱਸਾਂ, ਮੇਰਾ ਫਿਲਹਾਲ ਦਵਾਖਾਨਾ ਨਹੀਂ ਚੱਲ ਰਿਹਾ ਸੀ। ਜੇ ਅੱਜ ਮੈਂ ਹਕੀਕਤ ਦੱਸਾਂ ਤੁਹਾਨੂੰ, ਦਵਾਖਾਨਾ ਇੰਨਾ ਨਹੀਂ ਚੱਲ ਰਿਹਾ ਸੀਗਾ ਅਤੇ ਮੈਂ ਸੋਚਿਆ ਕੁਛ ਐਸੀ ਚੀਜ਼ ਤਿਆਰ ਕਰੀਏ ਜਿੰਨਾ ਪਹਿਲਾਂ ਆਪਾਂ ਸੰਗਤ ਜੋੜੀਏ ਨਾਲ, ਸੰਗਤ ਜੁੜੂਗੀ, ਕੁਛ ਆਪਣਾ ਆਲਾ ਦੁਆਲਾ ਹੋਰ ਦੇਖੂ ਤਾਂ ਕੁਛ ਨਾ ਕੁਛ ਲੈ ਕੇ ਜਾਊਗੀ।
ਜੀ।
ਅੱਜ ਹਕੀਕਤ ਆ ਦਿਲ ਦੀ ਆਪਣੀ, ਅਤੇ ਵੀ ਕੁਛ ਨਾ ਕੁਛ ਲੈ ਕੇ ਜਾਊਗੀ ਅਤੇ ਵੀ ਉਹਨਾਂ ਆਪਣਾ ਕੰਮ ਹੋਰ ਚੱਲੂਗਾ।
ਜੀ ਜੀ।
ਅਤੇ ਮੈਨੂੰ ਨਹੀਂ ਪਤਾ ਸੀ ਵੀ ਜਿਹੜੀ ਅਸੀਂ ਦਵਾਈ ਅੱਖਾਂ ਦੀ ਤਿਆਰ ਕਰਾਂਗੇ ਆਹ ਵਾਲੀ, ਵੀ ਇਹਦੇ ਨਾਲ ਹੀ ਅਸੀਂ ਤਰ ਜਾਣਾ ਵਾ।
ਇਹ ਦਸ਼ਵੰਤ ਤਾਂ ਨਹੀਂ ਹੋ ਗਿਆ ਤੁਹਾਡਾ? ਇਹ ਤੁਹਾਡਾ ਦਸ਼ਵੰਤ?
ਇਹ ਦਸਵੰਧ ਸਮਝ ਲਓ ਜਾਂ ਕੁਛ ਸਮਝ ਲਓ, ਸਾਨੂੰ ਨਹੀਂ ਪਤਾ ਸੀ ਇਹਦੇ ਨਾਲ ਤਰ ਜਾਂਗੇ, ਕੁਛ ਨਹੀਂ ਪਤਾ ਸਾਨੂੰ ਇਹਦੇ ਨਾਲ। ਪਰ ਇਹ ਦਵਾਈ ਨੇ ਇੰਨੀ ਕਰਾਮਾਤ ਕੀਤੀ ਆ, ਇੰਨੀ ਦੁਨੀਆ ਜੋੜੀ ਆ, ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਜੋੜੀ ਆ, ਨਾਲ ਸੰਗਤ ਜੋੜੀ ਆ, ਸਾਰੀ ਕਿਰਪਾ ਬਾਬਾ ਦੀਪ ਸਿੰਘ ਦੀ ਹੋ ਰਹੀ ਆ। ਪਰ ਅਸੀਂ ਜਦੋਂ ਪਹਿਲਾਂ ਚਲਾਇਆ 100 ਸ਼ੀਸ਼ੀ ਸੀਗਾ, 100 ਤੋਂ 200 ਹੋ ਗਈ, 250, 300, 400, 500, ਅੱਜ 500 ਸ਼ੀਸ਼ੀ। ਅਸੀਂ ਵਾਅਦਾ ਕਰਦੇ ਹਾਂ ਵੀ ਹਰ ਸ਼ਨੀਵਾਰ 500 ਮਰੀਜ਼ਾਂ ਨੂੰ ਫ੍ਰੀ ਵੰਡਿਆ ਕਰਾਂਗੇ, ਸੇਵਾ ਦਿਆ ਕਰਾਂਗੇ। ਇਹ ਅਸੀਂ ਚਲਾਈ ਲੋੜਵੰਦਾਂ ਨੂੰ, ਪਰ ਅਸੀਂ ਕਹਿੰਦੇ ਚਲੋ ਕੋਈ ਵੀ ਆ ਗਿਆ ਜਿਹਨੂੰ ਟੋਕਨ ਮਿਲ ਗਿਆ, ਟੋਕਨ ਤੋਂ ਬਗੈਰ ਨਹੀਂ। ਟੋਕਨ ਵੰਡਦੇ ਆ ਕਈ ਵਾਰ ਨਾ, ਟੋਕਨ ਤੋਂ ਬਗੈਰ ਕਰਦੇ ਨਾ ਧੱਕਾ ਮੁੱਕੀ ਬਹੁਤ ਚੱਲ ਪੈਂਦੀ ਭਾਜੀ, ਅੱਜ ਕੱਲ੍ਹ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਤੁਸੀਂ ਦੇਖਿਆ ਹੀ ਹੈ ਨਾ ਜੀ।
ਜੀ ਜੀ, ਰਸ਼ ਜ਼ਿਆਦਾ। ਬਿਲਕੁਲ ਬਿਲਕੁਲ।
ਪਰ ਅਸੀਂ ਕਹਿੰਦੇ ਹਾਂ ਵੀ ਹਰ ਸ਼ਨੀਵਾਰ 500 ਮਰੀਜ਼ ਸੇਵਾ ਸਾਡੇ ਤੋਂ ਪਰਮਾਤਮਾ ਇਸੇ ਤਰੀਕੇ ਸਾਰੀ ਜ਼ਿੰਦਗੀ ਲੈਂਦਾ ਰਹੇ, ਸਾਡੇ ਬੱਚਿਆਂ ਤੋਂ ਲੈਂਦਾ ਰਹੇ ਅਤੇ ਦੁਨੀਆ ਠੀਕ ਹੁੰਦੀ ਰਹੇ ਅਤੇ ਬਾਬਾ ਜੀ ਦੇ ਗੁਣ ਗਾਉਂਦੀ ਰਹੇ ਜੀ।
ਇਹ ਕੀ ਟਾਈਮਿੰਗ ਹੁੰਦਾ ਤੇ ਕਿਹੜੀ ਜਗ੍ਹਾ ਤੁਹਾਡਾ ਇਹ ਤੁਹਾਡਾ ਦਵਾਖਾਨਾ?
ਜਿਹੜੀ ਸਾਡੀ ਸਰ ਟਾਈਮਿੰਗ ਆ, ਵੈਸੇ ਤਾਂ ਹਰ ਰੋਜ਼ ਸਵੇਰੇ 10 ਤੋਂ ਸ਼ਾਮੀ 6 ਵਜੇ ਦੀ ਆ।
ਜੀ ਜੀ।
ਜਿਹੜੀ ਅੱਖਾਂ ਦੀ ਦਵਾਈ ਫ੍ਰੀ ਵਾਸਤੇ ਆ, ਉਹ ਹਰ ਸ਼ਨੀਵਾਰ ਨੂੰ ਸਵੇਰੇ 8 ਵਜੇ ਟੋਕਨ ਮਿਲਦਾ, 500 ਟੋਕਨ ਹੁੰਦੇ ਨੇ ਜੀ। ਟੋਕਨ ਲੈਣਾ ਜ਼ਰੂਰੀ ਹੁੰਦਾ ਜੀ, ਟੋਕਨ ਤੋਂ ਬਗੈਰ ਇਹ ਫ੍ਰੀ ਨਹੀਂ ਹੁੰਦੀ, ਟੋਕਨ ਤੋਂ ਬਗੈਰ 100 ਰੁਪਏ ਸ਼ੀਸ਼ੀ ਆ। ਜਿਹੜਾ ਸਾਡਾ ਐਡਰੈਸ ਹੈਗਾ ਜੀ, ਉਹ ਲੁਧਿਆਣੇ ਸ਼ਹਿਰ ਦਾ ਵਾ, ਗਿੱਲ ਰੋਡ ਨੇੜੇ GNE college, ਸਾਹਮਣੇ ਸੂਆ ਰੋਡ, ਬਾਬਾ ਦੀਪ ਸਿੰਘ ਨਗਰ ਹੈ ਜੀ, ਗਲੀ ਨੰਬਰ 11 ਤੇ 12 ਦੇ ਬਾਹਰ ਹੈ ਜੀ। ਅਤੇ ਜਿਨ੍ਹਾਂ ਨੇ ਮਤਲਬ ਹਜੇ DainikSavera ਨੂੰ ਫੋਲੋ ਨਹੀਂ ਕੀਤਾ, ਉਹ DainikSavera ਵਾਲੇ ਚੈਨਲ ਨੂੰ ਫੋਲੋ ਵੀ ਕਰ ਲੈਣ। ਪਲੱਸ ਸਾਡਾ ਇੰਸਟਾਗ੍ਰਾਮ 'ਤੇ ਪੇਜ ਹੈ ਗੋਲਡਨ ਲੀਫ ਹਰਬਲ 'ਤੇ ਹੈ, ਜਿਨ੍ਹਾਂ ਨੇ ਸਾਡੇ ਰਿਜ਼ਲਟ ਦੇਖਣੇ ਆ, ਵਿਊ ਦੇਖਣੇ ਆ ਜਾਂ ਕੋਈ ਹੋਰ ਵੀ ਚੀਜ਼ ਜਾਣਕਾਰੀ ਲੈਣੀ ਆ, ਸਾਰੀ ਇੰਸਟਾਗ੍ਰਾਮ ਪੇਜ ਦੱਸੀ ਹੋਈ ਆ, ਉਹ ਫੋਲੋ ਕਰ ਲਓ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿਸੇ ਲੋੜਵੰਦ ਤੱਕ ਪਹੁੰਚ ਸਕੇ, ਜਿਨ੍ਹਾਂ ਨੇ ਆਪਰੇਸ਼ਨ ਤੋਂ ਬਚਣਾ ਵਾ ਜਾਂ ਉਹ 50,000, 60,000, 10,000 ਖਰਚ ਨਹੀਂ ਕਰ ਸਕਦੇ, ਉਹ ਇਹ ਦਵਾਈ ਲਗਾਤਾਰ 6 ਕੁ ਮਹੀਨੇ ਪਾਉਣ। ਲਗਾਤਾਰ ਦਵਾਈ ਪਾਉਣ ਦੇ ਨਾਲ ਬੰਦਾ ਠੀਕ ਹੋ ਜਾਂਦਾ।
ਇਸ ਦਵਾਈ ਦੇ ਸਿਰਫ ਇੱਕੋ ਹੀ ਨੁਕਸਾਨ ਹੈ, ਜਿਨ੍ਹਾਂ ਨੇ ਅੱਖ ਦਾ ਆਪਰੇਸ਼ਨ ਕਰਾ ਲਿਆ ਜਾਂ ਕੋਈ ਲੈਂਸ ਪਵਾ ਲਿਆ, ਲੇਜ਼ਰ ਕਰਾ ਲਿਆ ਜਾਂ ਕੋਈ ਅੱਖ 'ਚ ਇੰਜੈਕਸ਼ਨ ਲਵਾ ਲਿਆ, ਉਸ ਬੰਦੇ ਨੇ ਧਿਆਨ ਰੱਖਣਾ, ਦਵਾਈ ਨਹੀਂ ਪਾਉਣੀ। ਬਾਕੀ ਸਾਰੇ ਪਾ ਸਕਦੇ ਆ, ਚਾਹੇ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ BP ਦਾ ਵਾ, ਕੋਈ ਸ਼ੂਗਰ ਦਾ ਵਾ। ਛੋਟਾ ਬੱਚਾ 8 ਸਾਲ ਦਾ ਵੀ ਇਹ ਦਵਾਈ ਨੂੰ ਪਾ ਸਕਦਾ ਵਾ, ਨੁਕਸਾਨ ਇਹਦਾ ਕੋਈ ਨਹੀਂ ਹੋਏਗਾ। ਕਈ ਵਾਰ ਬੰਦਾ ਕਹਿੰਦਾ ਵੀ ਇਹ ਦਵਾਈ ਤੁਹਾਡੀ ਬਹੁਤ ਲੱਗਦੀ ਹੈ ਜੀ, ਲੜਦੀ ਹੈ, ਚੁੱਭਦੀ ਹੈ, ਰੜਕ ਪੈਂਦੀ ਹੈ, ਲਾਲੀ ਆ ਜਾਂਦੀ ਜੀ, ਕਿਨਾਰੀ ਸੁੱਜ ਗਈ ਜੀ, ਧੁੰਦਲਾਪਨ ਆ ਗਿਆ ਜੀ। ਦੇਖੋ ਜੀ, ਇਹ ਦਵਾਈ ਹੈ, ਨਾ ਕਿ ਪਾਣੀ। ਪਾਣੀ ਤਾਂ ਤੁਸੀਂ ਰੋਜ਼ ਅੱਖਾਂ 'ਚ ਪਾ ਰਹੇ ਹੋ ਨਹਾਉਣ ਲੱਗਿਆਂ, ਉਹ ਕਿਹੜਾ ਲੱਗਦਾ, ਦਵਾਈ ਉਹ ਲੱਗਦੀ ਹੈ ਨਾ ਜੀ। ਇਸ ਕਰਕੇ ਦਵਾਈ ਮਾੜੀ ਮੋਟੀ ਆਪਣਾ ਰਿਜ਼ਲਟ ਦਿਖਾਉਂਦੀ ਆ, ਦਵਾਈ ਪਾਓ। ਦਵਾਈ ਦਾ ਇਹ ਨਾ ਸੋਚੋ ਵੀ ਦਵਾਈ ਲੱਗ ਗਈ ਤੇ ਇੰਜੈਕਸ਼ਨ ਮਤਲਬ ਕੋਈ ਪ੍ਰੋਬਲਮ ਇਨਫੈਕਸ਼ਨ ਆ ਗਈ, ਕੋਈ ਇਨਫੈਕਸ਼ਨ ਨਹੀਂ ਆਊਗੀ, ਤੁਸੀਂ ਠੀਕ ਹੋ ਜਾਓਗੇ। 6 ਮਹੀਨੇ ਲਗਾਤਾਰ ਦਵਾਈ ਪਾਓ। ਹਾਂ, ਦੂਸਰੀ ਗੱਲ, ਰਿਜ਼ਲਟ ਕਿਸੇ ਨੂੰ 10 ਦਿਨਾਂ 'ਚ ਆ ਰਿਹਾ, ਕਿਸੇ ਨੂੰ 20 ਦਿਨ, ਕਿਸੇ ਮਹੀਨੇ 'ਚ ਨਾ ਆਵੇ ਰਿਜ਼ਲਟ, 5 ਮਹੀਨੇ ਵੀ ਨਾ ਆਵੇ ਜੀ। ਜ਼ਰੂਰੀ ਨਹੀਂ ਹੁੰਦਾ ਸਭ ਨੂੰ ਇੱਕ ਬਰਾਬਰ ਰਿਜ਼ਲਟ ਆਵੇ। ਦੇਖੋ ਜੋ ਉਹਨੇ 10 ਦਿਨ ਪਾਈ ਆ, ਹੋ ਸਕਦਾ ਤੁਹਾਡੇ 5 ਮੈਂਬਰ ਘਰ ਦੇ 4 ਠੀਕ ਹੋਏ, ਇੱਕ ਨਾ ਠੀਕ ਹੋਵੇ। ਮੈਂ ਨਹੀਂ ਕਹਿੰਦਾ ਵੀ 100% ਇਹ ਰਿਜ਼ਲਟ ਦਿੰਦੀ ਹੈ। ਮੈਂ ਇਹ ਕਹੂੰਗਾ ਵੀ ਦਵਾਈ ਪਾਓ, ਰਿਜ਼ਲਟ ਆਏਗਾ, ਨੁਕਸਾਨ ਕੋਈ ਨਹੀਂ ਹੋਏਗਾ। ਜੇ ਅਗਰ 5 ਮੈਂਬਰ ਉਹ 4 ਠੀਕ ਹੋ ਗਏ, ਇੱਕ ਰਹਿ ਗਿਆ, ਤਾਂ ਸਮਝ ਲਓ ਵੀ ਉਹ ਬੰਦੇ ਨੂੰ ਨਹੀਂ ਠੀਕ ਕੀਤਾ, ਪਰ ਨੁਕਸਾਨ ਨਹੀਂ ਕੋਈ ਕਰੇਗਾ ਜੀ।
ਤੁਸੀਂ ਗੱਲ ਕੀਤੀ ਵੀ ਜਿਨ੍ਹਾਂ ਦੇ ਆਪਰੇਸ਼ਨ ਹੋਇਆ, ਕਿਸੇ ਨੇ ਇੰਜੈਕਸ਼ਨ ਲਵਾਇਆ, ਉਹ ਦਵਾਈ ਨਹੀਂ ਪਾਊਗਾ, ਅਤੇ ਇਹ ਦਵਾਈ ਕਦੋਂ ਕਿੰਨੀ ਵਾਰੀ ਪਾਉਣੀ ਹੈ? ਤੁਸੀਂ ਗੱਲ ਕੀਤੀ ਹੈ, ਇਹ ਦਵਾਈ ਇੱਕ ਦਿਨ 'ਚ ਕਿੰਨੀ ਵਾਰੀ ਪਾਉਣੀ ਹੈ?
ਇਹ ਦਵਾਈ ਜੀ ਸਵੇਰੇ ਸ਼ਾਮ 2-2 ਬੂੰਦਾਂ ਪਾਉਣੀਆਂ ਅੱਖਾਂ ਧੋ ਕੇ। ਜੇ ਉਹ ਛੋਟਾ ਬੱਚਾ 8 ਸਾਲ ਦਾ ਤੇ ਉਹ ਇੱਕ ਇੱਕ ਬੂੰਦ ਪਾਊਗਾ ਅੱਖਾਂ ਧੋ ਕੇ। ਅੱਖਾਂ ਧੋਣ ਦਾ ਮਤਲਬ ਇਹ ਨਹੀਂ ਛਿੱਟੇ ਨਹੀਂ ਮਾਰਨੇ, ਆਰਾਮ ਨਾਲ ਨੋਰਮਲ ਜੋ ਅੱਖਾਂ ਧੋਂਦੇ ਹਾਂ ਆਪਾਂ, ਮੂੰਹ ਧੋਂਦੇ ਹਾਂ, ਉਵੇਂ ਧੋ ਲੈਣੀਆਂ ਨੇ, ਦਵਾਈ ਪਾ ਲੈਣੀ ਹੈ। ਕਹਿਣ ਦਾ ਧੋਣ ਦਾ ਮਤਲਬ ਇਹ ਹੁੰਦਾ ਵੀ ਤੁਹਾਡੀ ਅੱਖਾਂ 'ਚੋਂ ਮਿੱਟੀ ਘੱਟਾ ਨਿਕਲ ਜਾਵੇ ਤਾਂ ਫਿਰ ਦਵਾਈ ਪਾ ਲਓ। ਦਵਾਈ ਜਦੋਂ ਕੰਮ ਕਰਦੀ ਹੈ ਤਾਂ ਅੱਖਾਂ 'ਚੋਂ ਪਾਣੀ ਵੀ ਨਿਕਲ ਸਕਦਾ, ਅੱਖਾਂ 'ਚ ਜਾਲਾ ਵੀ ਆ ਸਕਦਾ ਅਤੇ ਉਹ ਹੌਲੀ ਹੌਲੀ ਸਾਫ਼ ਹੋ ਜਾਏਗਾ ਜੀ।
ਇੱਕ ਮੈਨੂੰ ਗੱਲ ਹੋਰ ਤੁਹਾਡੇ ਪਤਾ ਲੱਗੀ ਸੀ ਵੀ ਤੁਸੀਂ ਇੱਥੇ ਜਿਹੜੇ ਬੇ ਔਲਾਦ ਜਿਹੜੇ ਜੋੜੇ ਹੁੰਦੇ ਆ, ਉਹਨਾਂ ਵੀ ਤੁਸੀਂ ਦਵਾਈ ਦੇ ਕੇ ਉਹਨਾਂ ਦੇ ਘਰ ਕਾਫੀ ਤੁਸੀਂ ਖੁਸ਼ਹਾਲੀ ਵੀ ਲਈ, ਉਹ ਵੀ ਦੱਸੋ।
ਦੇਖੋ ਜੀ, ਤੁਸੀਂ ਮੈਨੂੰ ਕਹਿ ਰਹੇ ਹੋ ਮੈਂ ਖੁਸ਼ਹਾਲੀ, ਮੈਂ ਕੌਣ ਹੁੰਨਾ ਖੁਸ਼ਹਾਲੀ ਦੇਣ ਵਾਲਾ? ਖੁਸ਼ਹਾਲੀ ਦੇਣ ਵਾਲੇ ਬਾਬਾ ਦੀਪ ਸਿੰਘ ਨੇ ਜੀ, ਜਿਨ੍ਹਾਂ ਦੀ ਕਿਰਪਾ ਹੋ ਰਹੀ ਆ ਔਰ ਰਿਜ਼ਲਟ ਆ ਰਹੇ ਆ। ਸੋਭਾ ਸਾਡੀ ਆਪਣੇ ਆਪ ਹੋਈ ਜਾ ਰਹੀ ਆ। ਦੇਖੋ, ਸੋਭਾ ਜਿਹਦੀ ਪਰਮਾਤਮਾ ਨੇ ਕਰਨੀ ਆ ਨਾ, ਤਾਂ ਉਹ ਕਰ ਹੀ ਦੇਣੀ ਆ, ਚਾਹੇ ਉਹ ਕਿਸੇ ਵੀ ਕੋਨੇ 'ਚ ਬੈਠਾ ਹੋਵੇ। ਸਾਡੇ ਕੋਲ ਉਹ ਪੇਸ਼ੈਂਟ ਆ ਸਕਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਦੋਨੋਂ ਜੋੜੇ ਠੀਕ ਨੇ, ਤੰਦਰੁਸਤ ਨੇ, ਫਿਰ ਵੀ ਬੱਚਾ ਨਹੀਂ ਹੋ ਰਿਹਾ, ਬਹੁਤ ਇਲਾਜ ਕਰਾ ਲਿਆ ਜਾਂ IVF ਕਰਵਾ ਲਿਆ ਜਾਂ ਸੋਚ ਰਿਹਾ ਜਾਂ IUI ਬਾਰੇ ਸੋਚ ਰਿਹਾ ਜਾਂ ਕਰਵਾ ਲਿਆ, ਥੱਕ ਚੁੱਕੇ ਹੋ, ਅੱਕ ਚੁੱਕੇ ਹੋ, ਘਰ ਬੈਠ ਚੁੱਕੇ ਹੋ, ਆਸ ਟੁੱਟ ਚੁੱਕੀ ਆ, ਫਿਰ ਵੀ ਅਗਰ ਸਾਡੇ 'ਤੇ ਇੱਕ ਵਾਰੀ ਵਿਸ਼ਵਾਸ ਕਰਦੇ ਹੋ, ਜ਼ਰੂਰ ਪਹੁੰਚੋ। ਰਿਪੋਰਟਾਂ ਦੋਨਾਂ ਦੀਆਂ ਸਹੀ ਹੋਣੀਆਂ ਚਾਹੀਦੀਆਂ ਨੇ। ਅਗਰ ਰਿਪੋਰਟਾਂ ਸਹੀ ਨੇ ਤਾਂ ਅਸੀਂ ਤੁਹਾਡਾ ਫ੍ਰੀ ਇਲਾਜ ਕਰਾਂਗੇ, ਬਿਲਕੁਲ ਫ੍ਰੀ। ਚਾਹੇ ਉਹ ਇਲਾਜ 3 ਮਹੀਨੇ ਚੱਲੇ, ਚਾਹੇ 6 ਮਹੀਨੇ ਚੱਲੇ, ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ। ਜੇ ਤੁਹਾਡੇ ਕਰਮ ਦੇ ਵਿੱਚ ਬਾਬਾ ਜੀ ਨੇ ਬੱਚਾ ਦੀ ਦਾਤ ਬਖਸ਼ੀ ਆ ਨਾ, ਤੇ ਉਹ ਤੁਹਾਨੂੰ ਜ਼ਰੂਰ ਮਿਲੂਗੀ, ਚਾਹੇ ਉਹ 5 ਸਾਲਾਂ ਬਾਅਦ ਮਿਲੇ, ਚਾਹੇ 10 ਸਾਲਾਂ ਬਾਅਦ, ਚਾਹੇ 20 ਸਾਲਾਂ ਬਾਅਦ। ਬਹੁਤ ਕੇਸ ਇੱਦਾਂ ਦੇ ਹੁੰਦੇ ਨੇ ਸਾਡੇ ਕੋਲ ਆਉਂਦੇ ਨੇ ਜਿਨ੍ਹਾਂ ਨੂੰ 22 22 23 23 ਸਾਲ ਹੋ ਗਏ ਬੱਚਾ ਨਹੀਂ ਹੋਇਆ, ਹੁਣ ਥੱਕ ਕੇ ਹਾਰ ਕੇ ਹੱਥ ਜੋੜ ਕੇ ਘਰੇ ਬਹਿ ਚੁੱਕੇ ਆ। ਠੀਕ ਹੈ ਜੀ, ਉਹ ਵੀ ਸਾਡੇ ਕੋਲ ਆ ਸਕਦੇ ਨੇ ਜੀ।
ਇੱਕ ਲਾਸਟ ਸਵਾਲ ਹੈ ਮੇਰਾ। ਜਿਹੜੀ ਤੁਹਾਨੂੰ ਮੈਂ ਤਾਂ ਫੇਸ ਵਾਲਾ, ਇਹ ਜਿਹੜੀ ਦਵਾਈ ਹੈ ਇਸ ਟਾਈਮ ਜਿਹੜੀ ਅੰਮ੍ਰਿਤ ਬਣ ਗਈ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਰੋਸ਼ਨੀ ਬਿਲਕੁਲ ਸਹੀ ਹੋ ਚੁੱਕੀ ਹੈ, ਤੇ ਇਹ ਤੁਹਾਨੂੰ ਕਿੱਥੋਂ ਇਹ ਸਾਰਾ ਤੁਹਾਨੂੰ ਜ਼ਰੀਆ ਮਿਲਿਆ, ਗੁੜਤੀ ਕਿੱਥੋਂ ਮਿਲੀ ਹੈ, ਇਹ ਜ਼ਰੀਆ ਕਿੱਥੋਂ ਮਿਲਿਆ ਮੈਨੂੰ?
ਹਾਂਜੀ। ਦੇਖੋ ਜੀ, ਜਿਹੜੀ ਗੁੜਤੀ ਹੁੰਦੀ ਆ, ਦੇਖੋ ਮੇਨ ਤਾਂ ਆਪਣੇ ਬਜ਼ੁਰਗਾਂ ਤੋਂ ਹੀ ਮਿਲਣੀ ਹੁੰਦੀ ਹੈ ਜੀ। ਇਹ ਸਾਡੇ ਬਜ਼ੁਰਗਾਂ ਦੇ ਹੀ ਫਾਰਮੂਲੇ ਆ। ਚਲੋ ਉਹ ਪ੍ਰਮੋਟ ਨਹੀਂ ਹੋਏ ਜਦੋਂ ਉਹ ਦਿੰਦੇ ਸੀ ਕਿਸੇ ਨੂੰ, ਚਲੋ ਉਹ ਤਾਂ ਅੱਜ ਕੱਲ੍ਹ ਜ਼ਮਾਨਾ ਆ ਗਿਆ ਸੋਸ਼ਲ ਮੀਡੀਆ ਦਾ, ਸਭ ਤੋਂ ਵੱਡਾ ਸੋਸ਼ਲ ਮੀਡੀਆ ਵਾ। ਸੋਸ਼ਲ ਮੀਡੀਆ ਦੀ ਗੱਲ ਇੱਦਾਂ ਦੀ ਆ, ਮਿੰਟੋ ਮਿੰਟ ਸ਼ੇਅਰ ਲੱਖਾਂ ਕਰੋੜਾਂ ਬੰਦਿਆਂ ਕੋਲ ਪਹੁੰਚ ਜਾਂਦੀ ਹੈ। ਅਤੇ ਜੇ ਕਿਸੇ ਡਾਕਟਰ ਬਾਰੇ ਨਹੀਂ ਪਤਾ ਜਾਂ ਕਿਸੇ ਵੈਦ ਬਾਰੇ ਨਹੀਂ ਪਤਾ ਜਾਂ ਕੋਈ ਖਾਣ ਵਾਲੀ ਚੀਜ਼ ਬਣਾਉਂਦਾ ਉਹਦੇ ਬਾਰੇ ਨਹੀਂ ਪਤਾ, ਉਹਨੂੰ ਸੋਸ਼ਲ ਮੀਡੀਆ ਪ੍ਰਮੋਟ ਕਰਦਾ ਜੀ। ਅਤੇ ਇਹ ਦਵਾਈ ਅਸੀਂ ਤਿਆਰ ਕੀਤੀ ਸੀਗੀ ਸਿਰਫ ਆਪਣਾ ਪੇਸ਼ੈਂਟ ਜੋੜਨ ਵਾਸਤੇ ਵੀ ਚਲੋ 150 ਬੰਦਿਆਂ ਨੂੰ ਦੇ ਦਿਆ ਕਰਾਂਗੇ, ਪਰ ਇਹ ਸਾਡੇ ਬਜ਼ੁਰਗਾਂ ਨੇ ਚਲਾਈ ਸੀਗੀ। ਅਸੀਂ ਇਹਨੂੰ ਸੋਚਿਆ ਵੀ ਚਲੋ ਇੱਕ ਤਾਂ ਪੇਸ਼ੈਂਟ ਵੀ ਜੁੜੂਗਾ, ਇੱਕ ਸਾਡਾ ਹੋਰ ਵੀ ਕੰਮ ਅੱਗੇ ਵਧੂਗਾ। ਦੇਖੋ ਹਰ ਇੱਕ ਬੰਦਾ ਆਪਣੀ ਰੋਟੀ ਵਾਸਤੇ ਸਾਰਾ ਕੁਛ ਕਰਦਾ ਜੀ, ਸਭ ਦੁਨੀਆ ਰੋਟੀ ਵਾਸਤੇ ਭੱਜ ਰਹੀ ਹੈ ਜੀ, ਹੈ ਨਾ ਜੀ। ਅਤੇ ਅਸੀਂ ਚਲਾਇਆ ਸੀ ਫ੍ਰੀ ਸੇਵਾ ਤਾਂ ਵੀ ਚਲੋ ਪੇਸ਼ੈਂਟ ਜੁੜ ਜੂਗਾ, ਪਰ ਇਹ ਸਾਡੇ ਬਜ਼ੁਰਗਾਂ ਤੋਂ ਸਾਨੂੰ ਗੁੜਤੀ ਮਿਲੀ ਆ, ਉਹ ਫਾਰਮੂਲੇ ਅਸੀਂ ਚਲਾ ਰਹੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਇਹ ਸਨ ਲੁਧਿਆਣਾ ਤੋਂ ਇਹ ਵੈਦ ਹਰਜੀਤ ਸਿੰਘ ਜੀ। ਤੁਹਾਨੂੰ ਦੱਸ ਕਿ ਬਾਬਾ ਦੀਪ ਸਿੰਘ ਜੀ ਦੀ ਇਹਨਾਂ ਤੇ ਔਰ ਪਰਿਵਾਰ ਤੇ ਇੰਨੀ ਕਿਰਪਾ ਹੋਈ ਕਿ ਜਿਹੜੀ ਖਾਸ ਕਰਕੇ ਇਸ ਦਵਾਈ, ਜਿਹੜੀ ਇਹ ਅੱਖਾਂ ਦੇ ਵਾਲੀ ਦਵਾਈ ਹੈ, ਇਹ ਅੰਮ੍ਰਿਤ ਦਵਾਈ ਕਹਿੰਦੇ ਆ ਇਸ ਟਾਈਮ, ਇਹ ਅੰਮ੍ਰਿਤ ਦਵਾਈ ਬਣ ਗਈ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਰੌਸ਼ਨੀ ਘੱਟ ਸੀ ਅੱਖਾਂ ਦੀ, ਜਿਨ੍ਹਾਂ ਦੇ ਐਨਕਾਂ ਲੱਗੀਆਂ ਸੀ ਉਹ ਵੀ ਉਤਰ ਗਈਆਂ। ਤਾਂ ਖਾਸ ਕਰਕੇ ਇਹੀ ਜਿਹੜਾ ਅੰਮ੍ਰਿਤ ਹੈ ਵੈਦ ਹਰਜੀਤ ਸਿੰਘ ਵਾਸਤੇ ਵੀ ਇੱਕ ਬਹੁਤ ਵੱਡੀ ਇੱਕ ਪ੍ਰੇਰਨਾ ਸਰੋਤ ਬਣ ਗਈ ਕਿ ਇਹਨਾਂ ਨੂੰ ਇੱਕ ਦਸਵੰਧ ਦੇ ਰੂਪ ਦੇ ਵਿੱਚ ਹਰ ਸ਼ਨੀਵਾਰ ਉਹਨਾਂ ਲੋੜਵੰਦ ਮਰੀਜ਼ਾਂ ਵਾਸਤੇ ਇੱਕ ਇਹ ਸੇਵਾ ਕਰਨ ਦਾ ਵੀ ਮੌਕਾ ਇਹਨਾਂ ਨੂੰ ਮਿਲਿਆ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਗੁੜਤੀ ਮਿਲੀ ਹੈ ਪਰਿਵਾਰ ਤੋਂ, ਪੁਰਾਣੇ ਬਜ਼ੁਰਗਾਂ ਤੋਂ। ਇਸ ਦੇ ਨਾਲ ਤੁਹਾਨੂੰ ਦੱਸਦੀ ਕਿ ਆਯੁਰਵੇਦ ਦੀ ਜਿਹੜੀ ਗੱਲ ਕੀਤੀ ਜਾਂਦੀ ਹਮੇਸ਼ਾ ਉਹਦਾ ਰਿਜ਼ਲਟ ਹਮੇਸ਼ਾ 100% ਰਿਹਾ, ਕਿਉਂਕਿ ਇਹ ਜਿਹੜੇ ਸਾਡੇ ਸ਼ਾਸਤਰਾਂ 'ਚ ਬਿਲਕੁਲ ਲਿਖਿਆ ਗਿਆ ਆਯੁਰਵੇਦ ਦਾ ਅਸਰ ਕਿਤੇ ਨਾ ਕਿਤੇ 100% ਮਿਲਦਾ। ਤੇ ਇਹ ਜਿਹੜੀ ਗੁੜਤੀ ਔਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਲੁਧਿਆਣਾ ਦੇ ਵੈਦ ਹਰਜੀਤ ਸਿੰਘ ਨੂੰ ਜਿਹੜੀ ਮਿਲੀ ਹੈ, ਇਸ ਦੇ ਸਦਕਾ ਹੀ ਦਸਵੰਧ ਦੇ ਰੂਪ 'ਚ ਇਹ ਤਕਰੀਬਨ ਹਰ ਸ਼ਨੀਵਾਰ 500 ਮਰੀਜ਼ਾਂ ਨੂੰ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਦੇ ਦਿੰਦੇ ਆ। ਤੇ ਖਾਸ ਕਰਕੇ ਜਿਹੜੇ ਬਾਹਰੋਂ ਤੁਹਾਨੂੰ ਲੋਕਾਂ ਨਾਲ ਗੱਲ ਵੀ ਕਰਾਈ ਹੈ, ਮਰੀਜ਼ ਆਏ ਸੀ ਤੇ ਉਹਨਾਂ ਨੇ ਗੱਲ ਕੀਤੀ, ਕਾਫੀ ਦੂਰ ਤੋਂ ਆਏ ਸੀ, ਕਾਫੀ ਸਾਨੂੰ ਫਾਇਦਾ ਮਿਲਿਆ। ਇਸ ਦੇ ਨਾਲ ਹੀ ਉਹ ਜੋੜੇ ਜਿਹੜੇ ਜਿਨ੍ਹਾਂ ਦੀ ਹਜੇ ਤੱਕ ਕੋਈ ਔਲਾਦ ਨਹੀਂ ਹੋਈ, ਤਾਂ ਅਗਰ ਉਹਨਾਂ ਦੀ ਮੈਡੀਕਲ ਰਿਪੋਰਟ ਬਿਲਕੁਲ ਠੀਕ ਹੈ ਤਾਂ ਉਹ ਬਿਨਾਂ ਕਿਤੇ ਸੰਕੋਚ ਤੋਂ ਵੈਦ ਹਰਜੀਤ ਸਿੰਘ ਨੂੰ ਆ ਕੇ ਮਿਲ ਸਕਦੇ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਊਗੀ ਤਾਂ ਉਹਨਾਂ ਦਾ ਘਰ ਆਉਣ ਵਾਲੇ ਸਮੇਂ 'ਚ ਲਲਕਾਰੀਆਂ ਜਿਹੜੀਆਂ ਜ਼ਰੂਰ ਗੂੰਜੇਗੀਆਂ। ਤਾਂ ਕਿਤੇ ਨਾ ਕਿਤੇ ਆਯੁਰਵੇਦ ਦਾ ਅਸਰ ਜਿਹੜਾ ਦਵਾਈਆਂ 'ਤੇ ਜਿਹੜਾ ਹਮੇਸ਼ਾ ਮਰੀਜ਼ਾਂ ਨੂੰ 100% ਦਾ ਰਿਜ਼ਲਟ ਮਿਲਦਾ। ਤੇ ਜਿਹੜੀ ਇਹ ਸੇਵਾ ਲੁਧਿਆਣਾ ਦੇ ਵੈਦ ਹਰਜੀਤ ਸਿੰਘ ਨਿਭਾ ਰਹੇ ਆ। ਇਹ ਵੀ ਇੱਕ ਬਹੁਤ ਵੱਡੀ ਇੱਕ ਦਸਵੰਧ ਵਾਲੀ ਸੇਵਾ। ਤੇ ਅਗਰ ਤੁਹਾਨੂੰ ਵੀ ਅੱਖਾਂ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਨਜ਼ਰ ਦੀ ਵੀਕ ਹੈ ਜਾਂ ਕਿਸੇ ਐਨਕਾਂ ਲੱਗੀਆਂ, ਤਾਂ ਬਿਲਕੁਲ ਤੁਸੀਂ ਹਰ ਸ਼ਨੀਵਾਰ ਵੈਦ ਹਰਜੀਤ ਸਿੰਘ ਲੁਧਿਆਣੇ ਆ ਕੇ, ਜਿਹੜਾ ਐਡਰੈਸ ਇਹਨਾਂ ਨੇ ਬੋਲਿਆ, ਉੱਥੇ ਆ ਕੇ ਫ੍ਰੀ ਦਵਾਈ ਵੀ ਲੈ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।